ਮੋਗਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੋਗਾ ਤੋਂ ਕੋਟ ਈਸੇ ਖਾਂ ਵੱਲ ਜਾਂਦਿਆਂ ਨੂੰ ਪਿੰਡ ਜਨੇਰ ਦੇ ਕੋਲ ਇੱਕ ਸੜਕ ਹਾਦਸਾ ਵਾਪਰ ਗਿਆ। ਇਹ ਸੜਕ ਹਾਦਸਾ ਤਿੰਨ ਕਾਰਾਂ ਦੇ ਵਿਚਕਾਰ ਹੋਇਆ। ਹਾਦਸਾ ਇੰਨਾ ਭਿਆਨਕ ਸੀ ਕਿ ਤਿੰਨੇ ਕਾਰਾਂ ਦੇ ਖਰਪੱਚੇ ਉੱਡ ਗਏ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਹਾਦਸੇ ਦੇ ਵਿੱਚ ਇੱਕ ਕਾਰ ਸਵਾਰ ਦੀ ਲੱਤ ਟੁੱਟਣ ਕਾਰਨ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਮੋਗਾ ਵਿਖੇ ਦਾਖਲ ਕਰਵਾਇਆ ਗਿਆ। ਉੱਥੇ ਹੀ ਫੋਰਚੂਨਰ ਗੱਡੀ ਦੇ ਮਾਲਕ ਜੋ ਕਿ ਚਲਾ ਰਹੇ ਸੀ, ਉਹਨਾਂ ਦੱਸਿਆ ਕਿ ਅਸੀਂ ਮੋਗੇ ਤੋਂ ਚੱਲ ਕੇ ਕਾਦਰਵਾਲਾ ਪਿੰਡ ਜਾ ਰਹੇ ਸੀ ਕਿ ਇੱਕ ਕਰੇਟਾ ਗੱਡੀ ਚਾਲਕ ਜੋ ਕਿ ਬਹੁਤ ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ, ਪਹਿਲਾਂ ਉਸਨੇ ਸਵਿਫਟ ਨੂੰ ਟੱਕਰ ਮਾਰੀ, ਬਾਅਦ ਵਿੱਚ ਉਸਨੇ ਸਾਡੀ ਗੱਡੀ ਵਿੱਚ ਟੱਕਰ ਮਾਰ ਦਿੱਤੀ, ਪਰ ਸਾਡੀ ਗੱਡੀ ਦੀਆਂ ਸੀਟ ਬੈਲਟਾਂ ਲੱਗੀਆਂ ਹੋਣ ਕਾਰਨ ਕਰਕੇ ਸਾਡਾ ਬਚਾਅ ਹੋ ਗਿਆ। ਉੱਥੇ ਹੀ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਐਸਐਫ ਦੀ ਟੀਮ ਦੇ ਕਾਂਸਟੇਬਲ ਮੈਡਮ ਪਰਮਿੰਦਰ ਕੌਰ ਨੇ ਕਿਹਾ ਕਿ ਸੂਚਨਾ ਮਿਲੀ ਸੀ ਕਿ ਪਿੰਡ ਲੋਹਾਰਾ ਦੇ ਕੋਲ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਹੈ। ਉਹਨਾਂ ਕਿਹਾ ਕਿ ਇੱਕ ਗੱਡੀ ਜੋ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਸੀ ਤੇ ਗੱਡੀ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਆ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਓਵਰਟੇਕਿੰਗ ਕਰਨ ਦੇ ਨਾਲ ਦੋ ਗੱਡੀਆਂ ਹੋਰ ਹਿੱਟ ਹੋ ਗਈਆਂ। ਇਹ ਹਾਦਸੇ ਵਿੱਚ ਗੱਡੀ ਚਾਲਕ ਨੂੰ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਮ, ਅੱਗੇ ਦੀ ਕਾਰਵਾਈ ਜਾਰੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਜੁੜੇ ਰਹੋ ਤੁਸੀਂ news punjab di ਚੈਨਲ ਨਾਲ। ਚੈਨਲ ਦੇ ਅੱਗੇ ਦੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰ ਲਿਓ।
ਮੇਰਾ ਨਾਮ ਲੇਡੀ ਕਾਂਸਟੇਬਲ ਪਰਮਿੰਦਰ ਕੌਰ।
ਅੱਜ ਇੱਕ ਲੁਹਾਰੇ ਕੋਲੇ ਐਕਸੀਡੈਂਟ ਹੋਇਆ ਹੈਗਾ, ਕੀ ਕੀ ਕਿਵੇਂ ਕਿਵੇਂ ਹੋਇਆ ਹੈਗਾ, ਕਿਹੜੇ ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਹੈਗਾ?
ਅ, ਹਾਂਜੀ, ਜਿਹੜਾ ਲੋਹਾਰੇ ਕੋਲ ਐਕਸੀਡੈਂਟ ਹੋਇਆ ਉਹਦੇ ਵਿੱਚ ਤਕਰੀਬਨ ਤਿੰਨ ਗੱਡੀਆਂ ਜਿਹੜੀਆਂ ਉਹ ਹਾਦਸਾਗ੍ਰਸਤ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਗੱਡੀ ਜਿਹੜੀ ਆ ਉਹ ਕੋਟ ਈਸੇ ਖਾਂ ਵੱਲੋਂ ਆ ਰਹੀ ਦੱਸੀ ਜਾ ਰਹੀ ਸੀ, ਜਿਹੜੀ ਕਿ ਕਰੇਟਾ ਗੱਡੀ ਅ, ਚਲਾ ਮਨਜਿੰਦਰ ਸਿੰਘ ਰਿਹਾ ਸੀਗਾ, ਜੋ ਕਿ ਕੋਟ ਈਸੇ ਖਾਂ ਵੱਲੋਂ ਆ ਰਹੀ ਸੀ ਤੇ ਇਹ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ ਗੱਡੀ, ਜਿਹਦੇ ਕਰਕੇ ਕਿ ਓਵਰਟੇਕਿੰਗ ਕਰਨ ਦੇ ਨਾਲ ਜਿਹੜੀਆਂ ਦੋ ਗੱਡੀਆਂ ਆ ਉਹ ਮਤਲਬ ਇਸ ਗੱਡੀ ਦੁਆਰਾ ਹਾਦਸਾਗ੍ਰਸਤ ਕੀਤੀਆਂ ਗਈਆਂ ਆ। ਕੋਟ ਈਸੇ ਖਾਂ ਵੱਲੋਂ ਮੋਗੇ ਵੱਲੋਂ ਆ ਰਹੀ ਜਿਹੜੀ ਗੱਡੀ ਸੀ ਉਹਦਾ ਚਾਲਕ ਅਰਸ਼ਦੀਪ ਸਿੰਘ ਸਨ ਆਫ ਜਗਤਾਰ ਸਿੰਘ ਦੱਸਿਆ ਜਾ ਰਿਹਾ ਆ।
ਵਾਸੀ ਕਿੱਥੋਂ?
ਵਾਸੀ ਇਹ ਹੈਗੇ ਨੇ ਜੀ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਕਾਂਦਾ ਬੋੜਾ। ਹਾਂਜੀ।
ਇੱਕ ਸਵਿਫਟ ਗੱਡੀ ਵੀ ਕੋਈ ਵੱਜੀ ਹੈਗੀ ਹੈ ਜੀ?
ਹਾਂਜੀ, ਸਵਿਫਟ ਗੱਡੀ ਜਿਹੜੀ ਦੱਸੀ ਜਾ ਰਹੀ ਆ ਉਹ ਸਾਨੂੰ ਬਾਅਦ ਵਿੱਚ ਪਤਾ ਚੱਲਿਆ ਆ ਕਿ ਜਿਹੜੀ ਕਰੇਟਾ ਗੱਡੀ ਓਵਰਟੇਕਿੰਗ ਕਰਨ ਦੇ ਨਾਲ ਜਿਹੜੀ ਉਹ ਵੀ ਗੱਡੀ ਮਤਲਬ ਇਹ- ਇਹਨੇ ਹਿੱਟ ਕੀਤੀ ਆ। ਉਹਦਾ ਜਿਹੜਾ ਚਾਲਕ ਆ ਉਹ ਮਨਰਾਜ ਸਿੰਘ ਦੱਸਿਆ ਜਾ ਰਿਹਾ ਆ, ਸਨ ਆਫ ਗੁਰਮੇਹਰ ਸਿੰਘ।
ਇਹ ਵਾਸੀ ਕਿੱਥੋਂ ਜੀ?
ਇਹ ਵਾਸੀ ਲੋਕਲ ਮੋਗਾ ਤੋਂ ਹੀ ਆ ਜੀ।
ਲੋਕਲ ਮੋਗਾ।
ਹਾਂਜੀ।
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ?
ਟੋਟਲ ਤਿੰਨ ਗੱਡੀਆਂ ਦਾ ਨੁਕਸਾਨ ਹੋਇਆ ਜੀ।
ਕਿੱਦਾਂ ਜਿਹੜੇ ਡਰਾਈਵਰ ਸੀ ਉਹ ਕਿੱਦਾਂ?
ਡਰਾਈਵਰ ਹਾਂਜੀ, ਜਿਹੜਾ ਕਰੇਟਾ ਗੱਡੀ ਵਾਲਾ ਜਿਹੜੀ ਗੱਡੀ ਓਵਰਟੇਕਿੰਗ ਕਰ ਰਹੀ ਸੀ, ਮਤਲਬ ਉਹਦਾ ਜਿਹੜਾ ਪੱਟ ਜਿਹੜਾ ਉਹ ਟੁੱਟ ਗਿਆ ਆ ਤਕਰੀਬਨ, ਤੇ ਕਾਫੀ ਜਿਹੜਾ ਜ਼ਖਮੀ ਵੀ ਦੱਸਿਆ ਜਾ ਰਿਹਾ ਆ, ਉਹਨੂੰ ਮੈਡੀਸਿਟੀ ਹਸਪੀਟਲ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਹੈ।
ਬਾਕੀ ਦੇ ਦੂਜੇ ਠੀਕ ਨੇ?
ਹਾਂਜੀ ਹਾਂਜੀ, ਉਹ ਬਾਕੀ ਠੀਕ ਨੇ ਜੀ।
ਨਾ ਬਾਈ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਅਹ ਅੱਜ ਐਕਸੀਡੈਂਟ ਹੋਇਆ ਹੈਗਾ, ਫੋਰਚੂਨਰ ਗੱਡੀ ਤੁਸੀਂ ਚਲਾ ਰਹੇ ਸੀ?
ਹਾਂਜੀ, ਮੈਂ ਚਲਾ ਰਿਹਾ ਸੀ ਜੀ।
ਕਿਵੇਂ ਹੋਇਆ ਹਾਦਸਾ ਸਾਰਾ?
ਅਸੀਂ ਨਾ ਜੀ ਮੋਗੇ ਤੋਂ ਆ ਰਹੇ ਸਾਂ, ਅਸੀਂ ਚੱਲੇ ਹਾਂ ਕਾ- ਕੋਟੀ ਅਹ ਕੋਟੀ ਸਿੰਘ ਕਾਦਰ ਵਾਲਾ ਪਿੰਡ। ਮੇਰੇ ਨਾਲ ਉੱਥੇ ਚਾਚੀ ਜੀ ਨੇ, ਉਹਨਾਂ ਨੂੰ ਲੈਣ ਚੱਲਿਆ ਸੀ। ਆ ਵੀ ਕਰੇਟਾ ਵਾਲਾ ਗੱਡੀ ਬਹੁਤ ਇਹਦੀ ਤੇਜ਼ ਸੀ। ਇਹਨੇ ਪਹਿਲਾਂ ਮਾਰੀ ਟੱਕਰ ਸਵਿਫਟ ਵਾਲੀ ਨੂੰ ਸਾਈਡ ਮਾਰ ਕੇ, ਸਾ- ਮਗਰੇ ਮੇਰੀ ਗੱਡੀ ਆਉਂਦੀ ਸੀ, ਫਿਰ ਮੇਰੀ ਗੱਡੀ ਬਹੁਤ ਜ਼ਿਆਦਾ ਜ਼ੋਰ ਦੀ ਹਿੱਟ ਹੋਇਆ ਏ। ਇਹ ਸਾਡੀਆਂ ਲੱਗੀਆਂ ਸੀਟ ਬੈਲਟਾਂ ਕਰਕੇ ਸਾਡਾ ਬਚਾਅ ਹੋ ਗਿਆ।
ਤੁਸੀਂ ਅਹ, ਦੋ ਜਣੇ ਸੀ ਗੱਡੀ?
ਹਾਂਜੀ, ਅਸੀਂ ਦੋਵੇਂ ਜਾਣੇ ਸੀ ਜੀ।
ਅਹ, ਠੀਕ ਹੈ?
ਹਾਂਜੀ, ਇਹ ਠੀਕ ਆ ਜੀ। ਸਾਡੇ ਕੋਲ ਸੀਟ ਬੈਲਟਾਂ ਲੱਗ- ਉਹਦੀ ਗੱਡੀ ਜ਼ਿਆਦਾ ਸਪੀਡ ਤੇ ਸੀ।
ਜ਼ਿਆਦਾ ਸਪੀਡ ਸੀ? ਕਾਫੀ ਸਪੀਡ ਸੀ ਪਿੱਛੋਂ?
ਹਾਂਜੀ।
ਹੋਰ ਗੱਡੀ ਕੋਈ ਹਿੱਟ ਕੀਤੀ ਉਹਨੇ?
ਹਾਂਜੀ, ਪਹਿਲਾਂ ਸਵਿਫਟ 'ਚ ਮਾਰੀ ਹੈ ਜੀ ਉਹਨੇ।
ਮਾਰੀ ਹੈ, ਪਹਿਲਾਂ ਸਵਿਫਟ 'ਚ ਮਾਰੀ ਹੈ।
ਸਵਿਫਟ 'ਚ ਮਾਰ ਕੇ ਬਾਅਦ 'ਚ ਮੇਰੀ ਗੱਡੀ 'ਚ ਵੱਜਾ।
ਫਿਰ ਤੁਹਾਡੇ 'ਚ ਵੱਜੀ ਹੈ।
ਹਾਂਜੀ ਹਾਂਜੀ।
ਅਹ, ਤੁਸੀਂ ਫਿਰੋਜ਼ਪੁਰ ਤੋਂ ਆਏ ਸੀਗੇ?
ਮੈਂ ਨਹੀਂ ਨਹੀਂ ਮੈਂ ਮੋਗੇ ਤੋਂ ਆ ਰਿਹਾ ਸੀ। ਮੈਂ ਚੰਡੀਗੜ੍ਹ ਤੋਂ ਮੋਗਾ, ਮੋਗੇ ਇੱਧਰ ਆ ਰਿਹਾ ਸੀ।
ਮੋਗੇ ਤੋਂ ਗਾਂਹ ਕੋਟ ਸਦਰ ਖਾਨ ਜਾ ਸਾਡੇ ਪਿੰਡ ਸਾਡੇ ਪਿੰਡ
ਹਾਂਜੀ, ਕਾਦਰ ਵਾਲਾ ਜੀ, ਕੱਦ ਪਿੰਡ ਜਾ ਰਿਹਾ ਸੀ ਕਾਦਰ ਵਾਲੇ। ਮੈਂ ਮੇਰੇ ਮਾਮਾ ਇਸ ਮਾਮਾ ਜੀ ਨੇ, ਇਹਨਾਂ ਕੋਲ ਚੱਲਿਆ। ਮੇਰੇ ਚਾਚੀ ਜੀ ਇੱਥੇ ਸੀ ਆਏ ਹੋਏ।
ਕੀ ਮੰਨਦੇ ਹੋ, ਗੱਡੀ ਜ਼ਿਆਦਾ ਸਪੀਡ ਸੀ?
ਹਾਂਜੀ।
ਗੱਡੀ ਦੀ ਸਪੀਡ ਜ਼ਿਆਦਾ?
ਸਾਡੀ ਉਹ ਗੱਡੀ ਸਪੀਡ ਤੇ ਸੀ, ਉਹ ਗੱਡੀ ਓਵਰ ਸਪੀਡ ਸੀ।
ਕਾਫੀ ਸੀਗੀ।
ਹੈ ਉਹ ਆ ਮਗਰਲਾ ਵੀ ਵੇਖ ਲਾ, ਇਹ ਘਸੜ ਕੇ ਲੰਘੀ ਜਮਾ ਇੱਥੇ ਨਾਲ ਲਾ ਕੇ ਹੈ ਨਾ, ਵੱਜੀ ਰਿਮ ਦੇ ਵਿੱਚ, ਰਿਮ ਬਾਹਰ ਸੀ। ਫਿਰ ਤੁਹਾਨੂੰ ਤਾਂ ਮੈਂ ਕਿਹਾ, ਪਰ ਗੱਲ ਸਹੀ ਹੈ, ਜੇ ਜੇ ਉਹ ਜਿੰਨੀ ਪਾਵਰ ਉਹ ਗੱਡੀ ਫਾਰਚੂਨਰ ਨੇ ਧੱਕਾ ਚੱਲ ਰਿਹਾ, ਐ ਨਹੀਂ ਚੱਲਣਾ ਸੀ। ਇਹ ਤਾਂ ਇੱਥੋਂ ਵੱਜੀ, ਗਰੇਲ ਡਿੱਗਣੀ ਜਾ ਕੇ। ਹਾਂ, ਮੈਂ ਤਾਂ ਸ਼ੁਕਰ ਕਰੋ ਵੀ ਕੁਛ ਨਹੀਂ ਵਿਗੜਿਆ, ਚਲੋ ਅਜੇ ਹਨਾ।
ਟਾਇਰ ਇੱਕ ਵਜੇ। ਹਾਂਜੀ।
ਉਹ ਵੱਜੀ ਆਣ ਕੇ ਵਿੱਚ ਹੈ।
ਹਾਂਜੀ, ਕਰੇਟਾ ਨੇ ਮਾਰੀ ਆ।
ਵਾਲੇ ਨੇ ਤਿੰਨਾਂ ਗੱਡੀਆਂ ਨੂੰ
ਅਮ, ਕੀਤਾ ਕਰੇਟਾ।